ਅਭੀਤ ਦਿਨੀ 30 ਅਗਸਤ ਨੂੰ ਅਗਨਦੀਪ ਦਾ ਕੋਈ ਘਰਵਾਲੀ ਵਸਤੇ ਦੀ ਵੱਲੋਂ ਦੇਰਵੀਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਆਪਾਂ ਲੱਗਿਆ ਕਿ ਪ੍ਰਸ਼ਾਸਨ ਨੇ ਬੜੀ ਸ਼ੁੱਧਤਾ ਨਾਲ ਉਹ ਉਪਰਾਧੀ ਜਿਹੜੇ ਗਿਰਫਤਾਰ ਕਰਲੇ ਨੇ ਕਿਵੇਂ ਸਾਰੇ ਕਲਾਈਂਟ ਦੀ ਕੀ ਉਹ ਕਿਸ ਤਰ੍ਹਾਂ ਕਰਤੋ ਰਚਾ ਹਾਂਜੀ ਕੱਲ ਮਿਤੀ 7 6 25 ਨੂੰ ਮੈਂ ਸਮੇਤ ਪੁਲਿਸ ਪਾਰਟੀ ਸਾਡਾ ਟੂਡੇ ਚੌਕ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਮੇਰੇ ਕੋਲ ਹਰਦੀਪ ਸਿੰਘ ਪੁੱਤਰ ਜਮੀਰ ਸਿੰਘ ਨੇ ਆ ਕੇ ਬਿਆਨ ਦਰਜ ਕਰਾਇਆ ਸੀ ਕਿ ਉਸ ਦਾ ਭਾਈ ਅਮਨਦੀਪ ਸਿੰਘ ਅਮਣਾ ਉਹਦੇ ਘਰ ਵਾਲੀ ਹੈਗੀ ਜਸਵਿੰਦਰ ਕੌਰ ਉਹਦੇ ਗੁਲਜਾਰ ਸਿੰਘ ਨਾਮ ਦੇ ਵਿਅਕਤੀ ਨਾਲ ਨਿਹਾਲ ਸਿੰਘ ਵਾਲ ਦੇ ਰਹਿਣ ਵਾਲਾ ਉਹਦੇ ਨਾਲ ਉਹਦੇ ਸੰਬੰਧ ਸਨ ਤੇ ਇਹਨਾਂ ਨੇ ਮਿਤੀ 3 4 6 25 ਦੀ ਦਰਮਿਆਨੀ ਰਾਤ ਨੂੰ ਉਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਮਾਰ ਦਿੱਤਾ ਸੀ ਤੇ ਹੱਥ ਪੈਰ ਬੰਨ ਕੇ ਉਹਦੇ ਉਹਦੀ Laash ਜਿਹੜੀ ਉਹਨਾਂ ਦੇ ਕਮਰੇ ਦੇ ਵਿੱਚ ਸੱਟ ਕੇ ਤੋਂ ਵਕਤ ਜਾਂਦਾ ਲਾ ਕੇ ਚਲੇ ਗਏ ਸਿਰਫਾਰਾਰ ਹੋ ਗਏ ਸਨ ਅਸੀਂ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕਿਸ਼ਿਸ਼ਟ ਕਰਕੇ ਤੇ ਤਫ਼ਤੀਸ਼ ਸ਼ਮਲ ਚ ਲੈੰਦੀ ਸੀ ਅ ਅੱਜ ਦੌਰਾਨੇ ਤਫ਼ਤੀਸ਼ ਉਹਦਾ ਜਿਹੜਾ ਹੈਗਾ ਮ੍ਰਿਤਕ ਅਮਰਦੀਪ ਦਾ ਪੋਸਟ ਮਾਰਨ ਕਰਾ ਕੇ ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ ਦੌਰਾਨੇ ਤਫ਼ਤੀਸ਼ ਸਾਨੂੰ ਇਤਲਾਹ ਮਿਲੀ ਕਿ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਨੇ ਇਹ ਇਤੋਂ ਭੱਜਣ ਦੀ ਤਾਕ ਦੇ ਵਿੱਚ ਨੇ ਤਾਂ ਅਸੀਂ ਤੁਰੰਤ ਐਕਸ਼ਨ ਵਿੱਚ ਆ ਕੇ ਸਾਰੀ ਪੁਲਿਸ ਪਾਰਟੀ ਨੇ ਇਹਨਾਂ ਦੋਨਾਂ ਨੂੰ ਜਿਹੜੀ ਜਸਵਿੰਦਰ ਕੌਰ ਹੈ ਅਮਰਦੀਪ ਸਿੰਘ ਦੇ ਘਰ ਵਾਲੀ ਅਤੇ ਇਹਦੇ ਸਹਿਯੋਗੀ ਜਿਹੜਾ ਗੁਰਜਾਰ ਸਿੰਘ ਉਰਫ ਬਿੱਟੂ ਨਿਹਾਲ ਸਿੰਘ ਵਾਲਦਾ ਰਹਿਣ ਵਾਲਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਪੁਸ਼ਕਿਸ਼ ਕੀਤੀ ਜਾ ਰਹੀ ਹੈ। ਦਸਵਿੰਦਰ ਕੌਰ ਨੇ ਸਰ ਪਤਾ ਲੱਗੇ ਕਿ ਬੜੀ ਤੇਜ਼ ਘਰਾਬ ਹੋਰ ਦੇ ਰਾਤੀ ਉਹਨਾਂ ਨੇ ਲਗ ਲਿਆ ਐਫ ਆਰ ਵੀ ਜੱਦੀ ਬਹਈ ਸੀ। ਤੇ ਉਹਨਾਂ ਦਾ ਪਤੀ ਜਿਹੜਾ ਉਹ ਕਮਸ਼ੁਦਾ ਹੋ ਗਿਆ ਪ੍ਰਸ਼ਾਸਨ ਨੂੰ ਗਿਹਾਰ ਲਈ ਸੀ ਉਹਨੂੰ ਨਾ ਕੋਲ ਲਿਤਾ ਜਾਵੇ ਇਸ ਕਿਨ ਕੇ ਸਟੇਜ ਇਹ ਅਸੀਂ ਹੁਣ ਮੇਰੇ ਕੋਲ ਅਸੀਂ ਉਹਨਾਂ ਨੂੰ ਸ਼ਾਮਲ ਤਪੀਸ਼ ਕਰਚ ਕੋਸ਼ਿਸ਼ ਕੀਤੀ ਹੈ। ਇਨਾਂ ਨੂੰ ਡਿਟੇਲ ਚ ਇਨਵੈਸਟੀਗੇਟ ਕਰਾਂਗੇ ਇਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੇ ਤੱਤ ਜਿਹੜੇ ਹੈਗੇ ਨੇ ਠੋਸ ਤੱਤ ਜੋ ਸਾਨੂੰ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਲੈਉਣੇ ਚਾਹੀਦੇ ਨੇ ਉਹ ਪੂਛ ਕੇ ਇਸ ਤਰ੍ਹਾਂ ਲਿਆਵਾਂਗੇ ਸਰ ਕੀ ਦਿਸਪੀਨਰ ਘਰ ਕੋਰ ਦੇ ਘਰ ਵਾਲਾ ਰਿਨ ਕਰਦਾ ਸੀ ਇਹਨੇ ਜਿਹੜੇ ਹਾਲਾਤ ਨੇ ਮੈਨੂੰ ਅੱਜ ਸਾਹਮਣੇ ਆਏ ਇਹ ਅਸੀਂ ਉਹਦਾ ਪੋਸਟਮਾਰਟਮ ਪੋਸਟਮਾਰਟਮ ਕਿਸੇ ਵੀ ਇਨਸਾਨੀ ਮੌਤ ਜਦੋਂ ਹੋ ਜਾਂਦੀ ਹੈ ਉਹਦਾ ਡਾਕਟਰੀ ਮੁਆਇਨਾ ਕਰਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਕੀ ਉਹ ਮੌਦੇ ਕਾਰਨ ਕੀ ਨੇ ਕੋਈ ਨਸ਼ੇੜੀ ਸੀ ਜਾਂ ਕਿਹੜੇ ਹਾਲਾਤ ਸੀ ਸਾਰੇ ਹਾਲਾਤ ਜਿਹੜਾ ਹੈਗਾ ਪੀਆਰ ਰਿਪੋਰਟ ਦੇ ਵਿੱਚ ਆ ਜਾਣਗੇ ਉਹ ਹੀ ਅਸੀਂ ਕਾਸ ਆਫ ਡੈਥ ਜਿਹੜਾ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਬਾਤਾਂਗੇ ਉਹ ਹੀ ਦੌਰਾਨੇ ਸਮੇਤ ਅਦਾਲਤ ਵਿੱਚ ਬੱਚਾ ਜਾਊਗਾ ਤੇ ਕਿਹੜੀਆਂ ਤਲਾਵਾਂ ਦਾ ਇਤਫਾਜ਼ ਦਰ ਵਿੱਚ ਹੈ ਇਹ ਇਹਨਾਂ ਨੇ ਦਾ ਕਤਲ ਕੀਤਾ ਸੀ ਕਤਲ ਦੇ ਮਾਮਲੇ ਦੇ ਵਿੱਚ 103 ਜਮਨ 1 ਇਸ ਸਾਜ਼ਿਸ਼ ਇਹਨਾਂ ਨੇ ਰਚੀ ਸੀ ਮੇਨੂੰ ਕਤਲ ਕਰਕੇ ਆਪਾਂ ਨਿਕਲ ਚਲਾਂਗੇ ਉਹਦਾ ਕਾਟ ਜਿਮਨ ਦੋ ਬੀ ਐਨ ਐਸ ਜਿਹੜਾ ਹੈਗਾ ਉਹਦੇ ਦਿਨ ਮਕਦਮਾ ਦਰਜ ਕੀਤਾ